ਮੈਂ ਪਿੱਛੇ ਹੁਣੇ ਖੜਾ ਸੀ, ਮੇਰੇ ਕੋਲ ਇਸ ਟਾਈਮ ਖੜੇ ਖੜੇ ਪੰਜ ਬੰਦੇ ਹੁਣ ਮੇਰੇ ਕੋਲੇ ਮਿਲ ਕੇ ਗਏ ਨੇ। ਪੰਜ ਬੰਦੇ, ਕੋਈ ਕਹਿੰਦਾ ਮੇਰੇ ਤੋਂ 5 ਲੱਖ ਦਾ ਮਸਲਾ ਮੇਰਾ ਬੀਬੀ ਭਰਾ ਨਾਲ, ਕੋਈ ਕਹਿੰਦਾ ਮੇਰਾ 2 ਲੱਖ ਦਾ ਮਸਲਾ, ਕੋਈ ਕਹਿੰਦਾ ਮੇਰਾ ਪਲਾਟ ਦਬਾਤਾ। ਤੁਸੀਂ ਇਹ ਦੇਖੋ ਵੀ ਜਦੋਂ ਅੱਜ ਆਪਾਂ ਇੱਥੇ ਉੱਠੇ ਆ ਤਾਂ ਘੱਟੋ ਘੱਟ ਇਹ ਦੇਖੋ ਵੀ ਜਦੋਂ ਤੱਕ ਇਹ ਮਸਲਾ ਭਖਦਾ ਸਾਰਾ ਦਿਨ ਲੱਗੂਗਾ ਤੇ ਕਿੰਨੇ ਲੋਕ ਹੋਣਗੇ ਇਹਨਾਂ ਦੇ ਸਤਾਏ ਹੋਏ। ਆ ਇੱਕ ਮੇਰੇ ਕੋਲ ਆ ਝੋਲਾ ਹੈ, ਆਹ ਝੋਲੇ ਦੇ ਵਿੱਚ ਮੇਰੇ ਕੋਲੇ ਤਕਰੀਬਨ ਆ ਜਿਹੜੀ ਯੂਨੀਅਨ ਵਾਲਿਆਂ ਨੇ ਮੈਨੂੰ ਆ ਰਜਿਸਟਰ ਭੇਜਿਆ, ਜਿਹੜੀ ਪਿਛਲੇ ਸਾਲਾਂ ਦਾ ਘੱਟੋ ਘੱਟ 2 ਤੋਂ 3 ਕਰੋੜ ਦਾ ਘਪਲਾ ਯੂਨੀਅਨ ਦੇ ਵਿੱਚ ਆ। ਸਾਰਾ ਹਿਸਾਬ ਕਿਤਾਬ ਮੇਰੇ ਆ ਇਹਦੇ 'ਚ ਹੈ, ਇਹਦੇ 'ਚ ਦਿਖਾਇਆ ਇਹਨਾਂ ਨੇ, ਸਾਰੇ ਕਾਗਜ਼ ਨੇ ਜਿਹੜੇ ਯੂਨੀਅਨ ਨੇ ਦਿੱਤੇ ਨੇ। ਕਹਿੰਦੇ ਇਹਦੀ ਵਿਜੀਲੈਂਸ ਇਨਕੁਆਇਰੀ ਕਰਾ ਦਿਓ, ਵਿਜੀਲੈਂਸ ਇਨਕੁਆਇਰੀ ਕਰਾ ਦਿਓ ਤੇ ਤਾਂ ਕਿ ਜਿਹੜਾ ਹੈ 2 ਕਰੋੜ ਟਰੱਕ ਆਪਰੇਟਰਾਂ ਦਾ, ਗਰੀਬ ਆਪਰੇਟਰਾਂ ਦਾ, ਇਹ 2 ਕਰੋੜ ਰੁਪਈਆ ਉਹਨਾਂ ਲੋਕਾਂ ਨੂੰ ਮਿਲ ਸਕੇ। ਮੈਂ ਸਟੇਜ ਤੋਂ ਮੰਗ ਕਰਦਾ ਪ੍ਰਸ਼ਾਸਨ ਤੋਂ, Punjab ਦੇ ਮੁੱਖ ਮੰਤਰੀ ਤੋਂ, Punjab ਦੇ ਡੀਜੀਪੀ ਤੋਂ, ਗ੍ਰਹਿ ਮੰਤਰੀ ਸਾਹਿਬ ਤੇ ਨਾਲ ਹੀ ਇਹਨਾਂ ਦਾ Punjab ਦੇ ਪ੍ਰਧਾਨ ਸਾਹਿਬ ਤੋਂ ਕਿ ਕਿਰਪਾ ਕਰਕੇ ਬਚਾ ਲਓ ਜੇ ਲੋਕਾਂ ਨੂੰ ਬਚਾਇਆ ਜਾਂਦਾ ਹੈ। ਤੇ ਇਹਨਾਂ ਜਿਹੜੇ ਘਪਲਿਆਂ ਵਾਲੀ ਇਹ ਲਿਸਟ ਹੈ, ਇਹਦਾ ਜ਼ਰੂਰ ਜਿਹੜਾ ਵਿਜੀਲੈਂਸ ਇਨਕੁਆਇਰੀ ਕਰਾ ਕੇ ਇਹਦੀ ਜਿਹੜੀ ਕਾਰਵਾਈ ਬਣਦੀ ਕਾਰਵਾਈ ਉਹਨਾਂ ਲੋਕਾਂ ਤੇ ਕਰਾਇਓ। ਤੇ ਨਾਲ ਹੀ ਆ ਪਿੱਛੇ ਇੱਕ ਸੰਗਤ ਹੋਰ ਖੜੀ ਹੈ, ਉਹ ਕਹਿੰਦਾ ਜੀ ਮੇਰੇ ਐਕਸੀਡੈਂਟ 'ਚ ਹੀ 5 ਲੱਖ ਰੁਪਈਆ ਲੈ ਗਈ ਬੀਬੀ ਤੇ ਮੁੜ ਕੇ ਨਾ ਮੇਰਾ ਕੰਮ ਸਵਾਰਿਆ ਤੇ ਨਾ ਹੀ ਮੇਰਾ ਕਹਿੰਦਾ ਜੀ ਕੁਝ ਹੋਰ ਕੀਤਾ, ਨਾ ਮੇਰਾ ਸਮਝੌਤਾ ਕਰਾਇਆ। ਬਾਈ ਹੋਰੀ ਪਿੱਛੇ ਖੜੇ ਨੇ। ਮੈਂ ਇੱਥੇ ਇੱਕ ਹੋਰ ਸਿੰਗਲਾ ਸਾਹਿਬ ਤੁਸੀਂ ਗੋਗੀ ਸੁਣੋ, ਭੱਟੀ ਵਾਲੇ ਇੱਕ ਗੁਰੂ ਘਰ ਹੈ, ਉੱਥੇ ਮੇਰੇ ਕੋਲੇ ਬਾਬਾ ਜੀ ਆਏ ਸੀ, ਮੈਂ ਸਟੇਜ ਤੋਂ ਹੁਣ ਬੋਲ ਹੀ ਦੇਣਾ। ਮੈਂ ਉਹਨਾਂ ਕੋਲੇ ਗੁਰੂ ਘਰ ਵੀ ਗਿਆ। ਉਹਨਾਂ ਨੇ ਕੀ ਕੀਤਾ ਕਿ ਇੱਕ ਲੈਂਟਰ ਪਾਉਣ ਵਾਸਤੇ, ਕਿ ਗੁਰੂ ਘਰ ਦਾ ਲੈਂਟਰ ਪਾਉਣਾ ਸੀ, ਗੁਰੂ ਘਰ ਦੇ ਲੈਂਟਰ ਵਾਸਤੇ ਉਹਨਾਂ ਨੇ ਇੱਕ ਸਕੀਮ ਲਗਾਈ ਕਿ ਆਪਾਂ ਚਲੋ ਯਾਰ ਪਿੰਡ ਦੀਆਂ ਪਰਚੀਆਂ ਲਾਟਰੀ ਸਿਸਟਮ ਪਾ ਲੈਂਦੇ, ਆਪਾਂ ਪਿੰਡਾਂ ਚ ਆਮ ਹੀ ਕਰ ਲੈਂਦੇ ਹਾਂ ਵੀ ਭਾਈ ਇਨਾਮ ਕੱਢ ਲਾਂਗੇ। ਉਹਨਾਂ ਨੇ 20 ਲੱਖ ਰੁਪਈਆ ਇਕੱਠਾ ਹੋ ਗਿਆ, 20 ਲੱਖ ਇਕੱਠਾ ਹੋ ਗਿਆ। 20 ਲੱਖ ਇਕੱਠਾ ਕਰਕੇ ਉਹਦੇ ਚ ਉਹਨਾਂ ਨੇ ਕਿਹਾ ਕਿ ਅਸੀਂ 6 ਤੋਂ 7 ਲੱਖ ਦੇ ਇਨਾਮ ਕੱਢਾਂਗੇ, ਜਿਹੜਾ ਇਨਾਮ ਕੋਈ ਨਾ ਕੋਈ ਸਕੂਟਰ ਹੋ ਗਿਆ, ਕੋਈ ਕਾਰ ਹੋ ਗਈ, ਕੋਈ ਮੋਟਰਸਾਈਕਲ ਹੋ ਗਿਆ। ਤੇ ਜਿਸ ਦਿਨ ਲਾਟਰੀ ਕੱਢਣੀ ਸੀ, ਸਵੇਰੇ ਸਵੇਰੇ ਬਾਬਾ ਜੀ ਨੂੰ ਉੱਥੋਂ ਚੱਕਿਆ ਗੁਰੂ ਘਰ ਵਾਲਿਆਂ ਨੂੰ ਤੇ ਭਵਾਨੀਗੜ੍ਹ ਲਿਆਏ। ਜਦੋਂ ਭਵਾਨੀਗੜ੍ਹ ਲਿਆਏ ਤੇ ਲਿਆ ਕੇ ਕਹਿੰਦੇ ਜੀ ਰੁਪਈਆ ਜਾਂ ਤਾਂ 5 ਲੱਖ ਦੇ ਦਿਓ ਜਾਂ ਫਿਰ ਪਰਚਾ ਦਰਜ ਕਰਾਵਾਂਗੇ, ਕਿਉਂਕਿ ਲਾਟਰੀ ਜਿਹੜੀ ਹੈ ਇਲੀਗਲ। ਬਾਅਦ ਚ ਸੌਦਾ ਜਿਹੜਾ 2.5 ਲੱਖ ਰੁਪਈਏ ਦੇ ਵਿੱਚ ਉਹ ਸੌਦਾ ਤੈਅ ਹੋਇਆ ਤੇ 2.5 ਲੱਖ ਰੁਪਈਆ ਗੁਰੂ ਘਰ ਦਾ ਖਾ ਕੇ ਜਿਹੜੀ ਉਹ ਲਾਟਰੀ ਸ਼ਾਮ ਨੂੰ 4 ਵਜੇ ਕਢਾਈ, ਜਿਹੜੀ 2:30 ਵਜੇ ਸਵੇਰੇ 11:30 ਕੱਢਣੀ ਸੀ। ਜੇ ਕਿਸੇ ਨੂੰ ਯਕੀਨ ਨਹੀਂ ਤਾਂ ਗੁਰੂ ਘਰ ਜਾ ਕੇ ਪੁੱਛੋ। ਜੋ ਲੋਕ ਗੁਰੂ ਘਰਾਂ ਚੋਂ ਪੈਸੇ ਖਾਣ ਵਾਲੇ ਨੇ, ਤੁਹਾਨੂੰ ਲੱਗਦਾ ਤੁਹਾਨੂੰ ਕਿਤੇ ਉਹ ਇਨਸਾਫ ਦੇ ਸਕਦੇ ਨੇ? ਬਚਾਉਣ ਦੀ ਲੋੜ ਹੈ।